ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਆਪਾਂ ਚੱਲੇ ਆਂ ਗੱਡੀ ਧਵਾਉਣ। ਇੱਕ ਦੋ ਕੰਮ ਹੋਰ ਨੇ, ਉਹ ਵੀ ਕਰਾਂਗੇ ਤੇ ਛੋਟਾ ਜਿਹਾ ਵਲੌਗ ਬਣਾਉਣਾ। ਉਦਣ ਚੰਡੀਗੜ੍ਹ ਜਾ ਕੇ ਆਏ ਸੀ ਯਾਰ, ਮੈਂ ਕਿਹਾ ਗੰਦੀ ਪਈ ਸੀ ਉਦਣ ਦੀ ਗੱਡੀ, ਮੈਂ ਕਿਹਾ ਚੱਲ ਅੱਜ ਧਵਾ ਲਿਆਉਣਾ, ਛੁੱਟੀ ਸੀਗੀ। ਚੱਲਦੇ ਆਂ ਸਰਵਿਸ ਸਟੇਸ਼ਨ ਤੇ। ਯਾਰ ਗੱਡੀ ਜਮਾਂ ਸ਼ੌਂਕ ਨਾਲ ਲਈ ਸੀਗੀ ਹਨਾ, ਸਵਿਫਟ ਮੇਰੀ ਫੇਵਰੇਟ ਗੱਡੀ ਆ, ਇਹਨੂੰ ਪੂਰੇ ਖਿਆਲ ਨਾਲ ਰੱਖਦੇ ਆ। ਇਹਨੇ ਵੀ ਕਦੇ ਆਪਣੇ ਨਾਲ ਧੋਖਾ ਨਹੀਂ ਕੀਤਾ, ਕਦੇ ਰਾਹ 'ਚ ਨਹੀਂ ਖੜ੍ਹੀ, ਨਾ ਜਵਾਬ ਦਿੱਤਾ, ਜਿੱਧਰ ਨੂੰ ਸਿੱਧੀ ਕਰਤੀ ਉੱਧਰ ਨੂੰ ਹੀ ਗਈ ਆ। ਇਹ ਮੇਰੀ ਜ਼ਿੰਦਗੀ ਦੀ ਪਹਿਲੀ ਗੱਡੀ ਸੀ ਜਿਹੜੀ ਆਪਾਂ ਨਵੀਂ ਲਈ ਆ। ਪਹਿਲਾਂ ਸਿੱਖਣ ਨੂੰ ਲਈ ਸੀ ਸੈਕਿੰਡ ਹੈਂਡ ਆਲਟੋ, ਫਿਰ ਆਹ ਪਹਿਲੀ ਨਵੀਂ ਗੱਡੀ ਆ। ਬਹੁਤ ਚਾਅ ਆ ਯਾਰ ਆਹ ਗੱਡੀ ਦਾ ਮੈਨੂੰ। ਆਹ ਲਓ ਜੀ, ਆ ਗਏ ਆਪਾਂ ਸਰਵਿਸ ਸਟੇਸ਼ਨ ਤੇ, ਇੱਥੋਂ ਧਵਾ ਕੇ ਗੱਡੀ ਫਿਰ ਚੱਲਦੇ ਆਂ। ਦੋ ਚਾਰ ਨਿੱਕੇ ਮੋਟੇ ਹੋਰ ਕੰਮ ਨੇ, ਉਹ ਵੀ ਕਰਾਂਗੇ। ਬਾਈ ਜਾਣ ਸਾਰ ਇਹ ਬੰਦਿਆਂ ਨੇ ਆਪਣਾ ਟਾਈਮ ਨਹੀਂ ਵੇਸਟ ਕੀਤਾ, ਥੋੜ੍ਹੇ ਟਾਈਮ ਦੇ ਵਿੱਚ ਹੀ ਆਪਣੀ ਗੱਡੀ ਸਾਫ਼ ਕਰਨ ਲੱਗੇ। ਤੇ ਇਹ ਬੰਦੇ ਨਾ ਬਹੁਤ ਪੁਰਾਣੇ ਨੇ ਮਲੇਰਕੋਟਲੇ, ਵਧੀਆ ਰੀਝ ਨਾਲ ਕੰਮ ਕਰਦੇ ਨੇ, ਇਹੋ ਜਿਹੀ ਗੱਲ ਨਹੀਂ ਹੈ ਨਾ, ਬੇਫਿਕਰੀ ਵਾਲਾ ਕੰਮ ਆ ਤੇ ਪੂਰੀ ਰੀਝ ਲਾ ਕੇ ਕੰਮ ਕਰਦੇ ਨੇ। ਤਿੰਨੇ ਚਾਰ ਇੱਕ ਗੱਡੀ ਨੂੰ ਚਿੰਬੜ ਜਾਂਦੇ ਨੇ, ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਇਹ, ਐਂ ਵਧੀਆ ਚੰਡ ਕੱਢ ਦਿੰਦੇ ਨੇ ਗੱਡੀ ਦੀ ਸਾਫ਼ ਕਰਕੇ ਪੂਰੀ। ਆਪਣੀ ਗੱਡੀ ਵੀ ਜ਼ਿਆਦਾ ਗੰਦੀ ਹੋਈ ਪਈ ਸੀ, ਸੋ ਉਹਦੇ ਕਰਕੇ ਇਹਨਾਂ ਦਾ ਜ਼ੋਰ ਵੀ ਥੋੜ੍ਹਾ ਜਿਹਾ ਵੱਧ ਲੱਗਿਆ ਹੋਣਾ, ਪਰ ਤਸੱਲੀ ਕਰਤੀ ਬਾਈ ਇਹਨਾਂ ਨੇ ਗੱਡੀ ਦੀ, ਪੂਰੀ ਵਧੀਆ ਬਣਾ ਤੀ ਹੈ ਨਾ। ਬੰਦੇ ਬਹੁਤ ਮਿਹਨਤੀ ਨੇ ਬਾਈ ਇਹ। ਇਹ ਨਾ ਕਲੱਬ ਚੌਂਕ ਕੋਲੇ ਨੇ, ਮਲੇਰਕੋਟਲੇ ਆਉਂਗੇ ਨਾ, ਕਲੱਬ ਚੌਂਕ ਕੋਲੇ ਸੋਢੀ ਹਸਪਤਾਲ, ਉਹਦੇ ਸਾਹਮਣੇ ਹੀ ਨੇ। ਤੇ ਬਹੁਤ ਵਧੀਆ, ਯਾਨੀ ਕਿ ਇਹਨਾਂ ਦਾ ਸਰਵਿਸ ਬਹੁਤ ਵਧੀਆ ਇਹਨਾਂ ਦੀ। ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ ਇੱਥੇ। ਆਹ ਦੇਖੋ ਬਾਈ, ਰੂਹ ਕੱਢਤੀ ਜਮਾਂ ਗੱਡੀ ਦੀ ਧੋ ਕੇ ਇਹਨਾਂ ਨੇ। ਹੁਣ ਆਪਣੀ ਗੱਡੀ ਲੱਗ ਗਈ ਵੈਕਿਊਮ ਤੇ, ਇੱਥੇ ਆਪਣੀ ਗੱਡੀ ਵੈਕਿਊਮ ਹੋਊਗੀ। ਆਹ ਆ ਗਿਆ ਬੰਦਾ ਵੈਕਿਊਮ ਕਲੀਨਰ ਲੈ ਕੇ। ਇਹਨੇ ਵੀ ਪੂਰੀ ਪੂਰੀ ਰੀਝ ਲਾਈ ਆ ਯਾਰ ਗੱਡੀ ਤੇ ਇਹਨਾਂ ਨੇ। ਬੇਫਿਕਰੀ ਵਾਲਾ ਕੰਮ ਆ। ਦੇਖੋ, ਚੰਡ ਕੱਢਤੀ ਗੱਡੀ ਦੀ ਪੂਰੀ ਸਾਫ਼, ਜਿਵੇਂ ਨਵੀਂ ਕਢਾਈ ਹੁੰਦੀ ਆ। ਰੂਹ ਨਿਕਲੇ ਗੱਡੀ, ਇਹਨਾਂ ਤੋਂ ਕੰਮ ਕਰਾ ਕੇ ਯਾਰ ਐਂ ਬੇਫਿਕਰੀ ਹੁੰਦੀ ਆ ਗੱਡੀ ਦੀ। ਲਓ ਜੀ, ਆਪਣੀ ਗੱਡੀ ਹੋ ਗਈ ਰੈਡੀ, ਆਪਾਂ ਚੱਲੇ ਆਂ ਵਾਪਸ। ਲਓ ਵੀ ਮਿੱਤਰੋ, ਆਪਾਂ ਚੱਲੇ ਆਂ ਹੁਣ ਘਰੇ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ। ਛੋਟੇ ਛੋਟੇ ਵਲੌਗ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। Thank you very much. ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡਾ ਵਲੌਗ ਦੇਖਣ ਲਈ ਤਹਿ ਦਿਲੋਂ ਧੰਨਵਾਦ।